ਮੁੱਖ ਮੰਤਰੀ ਭਗਵੰਤ ਮਾਨ ਨੂੰ ਹਾਲੇ ਵੀ ਕਿਉਂ ਡਰ ਸਤਾ ਰਿਹਾ ਹੈ? ਮੁੱਖ ਮੰਤਰੀ ਭਗਵੰਤ ਮਾਨ ਕਿਉਂ ਬੇਚੈਨ ਨਜ਼ਰ ਆ ਰਹੇ ਨੇ? ਬੀਤੇ ਦਿਨੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਪੰਜਾਬ ਦੇ ਵਿਧਾਇਕਾਂ ਸਮੇਤ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਕੀਤੀ ਗਈ। ਮੀਟਿੰਗ ਮਗਰੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਪੰਜਾਬ ਦੇ ਵਿਧਾਇਕਾਂ ਨੂੰ ਸ਼ਾਬਾਸ਼ ਦੇਣ ਦੇ ਲਈ ਦਿੱਲੀ ਬੁਲਾਇਆ ਗਿਆ ਸੀ, ਪਰ ਇਸ ਸਭ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਦੀ ਬਾਡੀ ਲੈਂਗੁਏਜ ਨੂੰ ਲੈ ਕੇ ਸਵਾਲ ਉਠਾਏ ਜਾ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਸੁਰਤਾਲ ਵਿਗੜੇ ਹੋਏ ਸੀਗੇ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਸੁਰਤਾਲ ਵਿਗੜੇ ਹੋਏ ਸੀ। ਉਹਨਾਂ ਦੀ ਬਾਡੀ ਲੈਂਗੁਏਜ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਦੀ ਮੀਟਿੰਗ ਦੇ ਮਗਰੋਂ ਠੀਕ ਠਾਕ ਨਜ਼ਰ ਨਹੀਂ ਆ ਰਹੇ। ਇਹ ਸਭ ਕੁਝ ਜਾਣਨ ਦੇ ਲਈ ਸਾਡੇ ਨਾਲ ਜੁੜੇ ਨੇ ਸਿਆਸੀ ਟਿੱਪਣੀਕਾਰ ਮਾਲਵਿੰਦਰ ਮਾਲੀ। ਮਾਲੀ ਹੋਰਾਂ ਤੋਂ ਜਾਣਦੇ ਕਿ ਆਖਰਕਾਰ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ। ਇਸੇ ਨਾਲ ਹੀ ਉਹਨਾਂ ਤੋਂ ਟਿੱਪਣੀ ਲਵਾਂਗੇ ਕਿ ਜੋ ਖਬਰਾਂ ਆ ਰਹੀਆਂ ਨੇ ਕਿ ਅਰਵਿੰਦ ਕੇਜਰੀਵਾਲ ਅਤੇ ਹਰਭਜਨ ਸਿੰਘ ਵਿਚਾਲੇ ਬਹਿਸ ਹੋਈ ਹੈ, ਕੇਜਰੀਵਾਲ ਦੇ ਵੱਲੋਂ ਹਰਭਜਨ ਸਿੰਘ ਨੂੰ ਰਾਜ ਸਭਾ ਸੀਟ ਤੋਂ ਅਸਤੀਫਾ ਦੇਣ ਦੀ ਗੱਲ ਕਹੀ ਗਈ ਹੈ। ਮਾਲੀ ਸਾਹਿਬ, ਜਦੋਂ ਤੋਂ ਕੇਜਰੀਵਾਲ ਦੇ ਵੱਲੋਂ ਪੰਜਾਬ ਦੇ ਵਿਧਾਇਕਾਂ ਨਾਲ ਦਿੱਲੀ ਦੇ ਵਿੱਚ ਮੀਟਿੰਗ ਕੀਤੀ ਗਈ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਅੰਦਰ ਕਹਿੰਦੇ ਬੇਚੈਨੀ ਪਾਈ ਜਾ ਰਹੀ ਹੈ। ਤਾਂ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਕੱਲ੍ਹ ਪ੍ਰੈਸ ਕਾਨਫਰੰਸ ਵੀ ਕੀਤੀ ਤਾਂ ਉਹਨਾਂ ਦੀ ਬਾਡੀ ਲੈਂਗੁਏਜ ਨੂੰ ਲੈ ਕੇ ਸਵਾਲ ਉੱਠ ਰਹੇ ਨੇ, ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਸੁਰਤਾਲ ਵਿਗੜੇ ਹੋਏ ਸੀ। ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਇਹ ਗੱਲ ਠੀਕ ਆ, ਜਿੰਨਾ ਐਨਾਲਿਸਿਸ ਆਇਆ ਇਸ ਮੀਟਿੰਗ ਦਾ, ਜੋ ਅੰਦਰ ਹੋਇਆ, ਜਿੰਨੀਆਂ ਕੁ ਕਨਸੋਆਂ ਬਾਹਰ ਨਿਕਲੀਆਂ ਨੇ, ਤੇ ਜਿਵੇਂ ਭਗਵੰਤ ਮਾਨ ਨੇ ਪ੍ਰੈਸ ਨੂੰ ਸੰਬੋਧਨ ਕੀਤਾ, ਉਹਦੀ ਬਾਡੀ ਲੈਂਗੁਏਜ, ਉਹਦੀ ਸ਼ਬਦਾਵਲੀ, ਉਹ ਤੋਂ ਕਈ ਤਰ੍ਹਾਂ ਦੇ ਕਿਆਸੇ ਲਏ ਜਾ ਰਹੇ ਆ।
ਜੀ, ਜੀ।
ਇੱਕ ਤਾਂ ਕੁਝ ਦਿਨ ਪਹਿਲਾਂ ਹੀ ਨਾ ਜਿਹੜਾ ਪਾਰਟੀ ਦਾ ਪ੍ਰਧਾਨ ਆ ਅਮਨ ਅਰੋੜਾ, ਉਹਨੇ ਇੱਕ ਅਖਬਾਰ ਨੂੰ ਇੰਟਰਵਿਊ ਦਿੱਤੀ, ਇੱਕ ਟੈਲੀਵਿਜ਼ਨ ਤੇ ਵੀ ਕਿਹਾ ਕਿ ਪੰਜਾਬ ਦੇ ਵਿੱਚ ਹਿੰਦੂ ਮੁੱਖ ਮੰਤਰੀ ਕਿਉਂ ਨਹੀਂ ਬਣ ਸਕਦਾ, ਬਣ ਸਕਦਾ।
ਹੂੰ ਜੀ
ਇਹ ਮਾਮਲਾ ਕਈ ਵਾਰ ਪਹਿਲਾਂ ਵੀ ਆਇਆ, ਤੁਹਾਡੇ ਯਾਦ ਹੋਊ ਜਦੋਂ ਜਿਹੜੇ ਹੁਣ ਭਾਜਪਾ ਦੇ ਵਿੱਚ ਗਏ ਨੇ ਸੁਨੀਲ ਜਾਖੜ ਜੀ, ਕਾਂਗਰਸ ਦਾ ਮੁੱਖ ਮੰਤਰੀ ਚੁਣਨ ਦੀ ਗੱਲ ਆਈ ਸੀ, ਉਦੋਂ ਵੀ ਇਹ ਮਾਮਲਾ ਉੱਠਿਆ ਸੀ ਤੇ ਇਸ ਤਰ੍ਹਾਂ ਇਹ ਮਸਲਾ ਉਠਾਉਣਾ ਤਿੰਨ ਸਾਲ ਬਾਅਦ, ਉਹ ਵੀ ਪਾਰਟੀ ਦੇ ਪ੍ਰਧਾਨ ਵੱਲੋਂ, ਉਦੋਂ ਹੀ ਕਈ ਲੋਕਾਂ ਦੇ ਕੰਨ ਖੜੇ ਹੋ ਗਏ ਸੀ ਵੀ ਇਹ ਕੋਈ ਤਬਦੀਲੀ ਵਾਲੀ ਗੱਲ ਚੱਲ ਰਹੀ ਹੈ।
ਹੂੰ ਜੀ। ਜੀ, ਹੂੰ
ਦੇਖੋ, ਇੱਕ ਗੱਲ ਤਾਂ ਸਾਫ਼ ਆ ਵੀ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ ਸਾਰੇ ਖੇਤਰਾਂ ਦੇ ਵਿੱਚ। ਤਿੰਨ ਸੌ ਬਿਜਲੀ ਯੂਨਿਟ ਦੀ ਗੱਲ ਜਾਂ ਇੱਕ ਜਨਰਲ ਗੱਲ ਵੀ ਪੰਜਾਹ ਹਜ਼ਾਰ ਨੌਕਰੀਆਂ ਦੇਤੀਆਂ, ਇਹ ਤੋਂ ਬਿਨਾਂ ਤਾਂ ਕੋਈ ਗੱਲ ਹੈ ਨਹੀਂ।
ਹੂੰ
ਹੁਣ ਜਦੋਂ ਦਿੱਲੀ 'ਚ ਹਾਰਿਆ ਕੇਜਰੀਵਾਲ, ਕਿਉਂਕਿ ਪੰਜਾਬ ਦੇ ਉੱਤੇ ਦਿੱਲੀ ਦੀ ਕਬਜ਼ਾ ਸੀ। ਮੈਂ ਤਾਂ ਸ਼ੁਰੂ ਤੋਂ ਹੀ ਕਹਿੰਦਾ ਹੁੰਦਾ ਸੀ ਵੀ ਇਹ ਦਿੱਲੀ ਦੇ ਧਾੜਵੀ ਗੈਂਗ ਨੇ ਪੰਜਾਬ ਤੇ ਕਬਜ਼ਾ ਕਰ ਲਿਆ।
ਜੀ।
ਤੇ ਜਿਵੇਂ ਫਿਰ ਇਹਨਾਂ ਨੇ ਦਿੱਲੀ ਨਾਲ ਆਪਣੇ ਰਿਸ਼ਤੇ ਬਣਾਏ, ਗਿਆਨ ਤਬਾਦਲਾ ਸਮਝੌਤਾ ਜੀ, ਅਫਸਰ ਉੱਥੇ ਜਾਣ ਲੱਗੇ, ਹਰ ਇੱਕ ਐਮਐਲਏ ਤੇ ਮੰਤਰੀ ਦੇ ਮੋਢਿਆਂ ਤੇ ਦੋ ਦੋ ਚਿੱਤਰਗੁਪਤ ਬਿਠਾਤੇ।
ਹੂੰ।
ਆ ਹੁਣੇ ਕੁਛ ਚਿਰ ਪਹਿਲਾਂ ਜਿਹੜੀ ਬੀਬੀ ਸਵਾਤੀ ਮਾਲੀਵਾਲ ਇਹਨਾਂ ਦੇ ਵੂਮੈਨ ਕਮਿਸ਼ਨ ਦੀ ਦਸ ਸਾਲ ਚੇਅਰਮੈਨ ਰਹੀ ਆ, ਰਾਜ ਸਭਾ ਮੈਂਬਰ ਆ, ਉਹ ਤੋਂ ਸੀਟ ਖਾਲੀ ਕਰਾਉਣ ਲਈ ਮਤਲਬ ਉਹਨੂੰ ਘਰੇ ਬੁਲਾਇਆ, ਉਹਨੇ ਨਾ ਕੀਤੀ ਤੇ ਉਹਨੂੰ ਕੁੱਟਿਆ।
ਜੀ। ਜੀ।
ਜਿਹੜੇ ਬੰਦੇ ਨੇ ਕੁੱਟਿਆ ਉਹ ਆਪਣਾ ਕੇਜਰੀਵਾਲ ਦਾ ਪੀਏ।
ਹੂੰ ਬਿਭਵ।
ਮਾਮਲਾ ਉੱਠਿਆ ਉਦੋਂ ਸ਼ਿਕਾਇਤ ਵੀ ਦਰਜ ਹੋਈ ਤੇ ਕੇਜਰੀਵਾਲ ਉਹਨੂੰ ਥਾਪੀ ਦੇ ਕੇ ਆਪਦੇ ਨਾਲ ਟੂਰਾਂ ਤੇ ਲਿਜਾਂਦਾ ਰਿਹਾ।
ਹੂੰ।
ਉਹੀ ਬੰਦਾ ਕੁਝ ਸਮਾਂ ਪਹਿਲਾਂ ਮਤਲਬ ਪੰਜਾਬ ਦੇ ਵਿੱਚ ਆ ਕੇ ਬੈਠਾ ਡੀ ਫੈਕਟੋ ਮੁੱਖ ਮੰਤਰੀ ਵਜੋਂ ਰੋਲ ਨਿਭਾ ਰਿਹਾ ਤੇ ਉਹ ਤੇ ਦੋਸ਼ ਲੱਗਦੇ ਨੇ ਵੀ ਜੈਡ ਸਿਕਿਉਰਿਟੀ ਲਈ ਹੋਈ ਆ।
ਜੀ।
ਚਲੋ ਇਹ ਵੈਸੇ ਤਾਂ ਮਾਮਲਾ ਬਹੁਤ ਵੱਡਾ ਵੀ ਜਿਹੜੇ ਜਿਹੜੇ ਵੀ ਬੁਨਿਆਦੀ ਸਵਾਲ ਉਠਾ ਕੇ ਭ੍ਰਿਸ਼ਟਾਚਾਰ ਵਿਰੋਧੀ ਅੰਦੋਲਨ ਤੇ ਪਾਰਟੀ ਆਈ ਸੀ, ਉਹਨੂੰ ਸਾਰਿਆਂ ਨੂੰ ਇਹਨਾਂ ਨੇ ਬੇਦਾਵਾ ਦਿੱਤਾ।
ਜੀ।
ਚਾਹੇ ਸਭ ਤੋਂ ਵੱਡੀ ਗੱਲ ਸ਼ਕਤੀਸ਼ਾਲੀ ਲੋਕਪਾਲ ਦੀ ਹੋਵੇ,
ਹੂੰ।
ਦੂਜੀ ਵੱਡੀ ਗੱਲ ਸੀ ਜਿਹੜੀ ਉਹ ਫੰਡਾਂ 'ਚ ਪਾਰਦਰਸ਼ਤਾ ਹਿਸਾਬ ਕਿਤਾਬ ਦੀ ਹੋਵੇ, ਤੀਜੀ ਵੱਡੀ ਗੱਲ ਸੀ ਜਿਹੜੀ ਉਹ ਇਹ ਸੀ ਜਿਹਨੂੰ ਆਪਾਂ ਕਹਿੰਦੇ ਹਾਂ ਸਵਰਾਜ, ਫੈਸਲੇ ਲੈਣ 'ਚ ਲੋਕਾਂ ਦੀ ਭਾਗੀਦਾਰੀ।
ਹੂੰ। ਜੀ।
ਇਹ ਤਾਂ ਅਸੂਲ ਸੀ ਉਹਨਾਂ ਦੇ ਪਾਰਟੀ ਦੇ ਅੰਦਰੂਨੀ ਜੇ ਮਤਭੇਦ ਹੋਣ ਤਾਂ ਅੰਦਰੂਨੀ ਲੋਕਪਾਲ। ਇਹ ਮਤਲਬ ਕੁਝ ਦਿਨਾਂ ਬਾਅਦ ਇਹਨਾਂ ਨੇ ਸਾਰਿਆਂ ਨੂੰ ਉਹਨਾਂ ਨੂੰ ਤਲਾਂਜਲੀ ਦੇ ਦਿੱਤੀ। ਫੇਰ ਜਿਹੜੇ ਦੂਜੇ ਸਵਾਲ ਉਠਾਏ ਸੀ ਜਿਹੜੇ ਲੋਕਾਂ ਨੂੰ ਚੁੱਭਦੇ ਸੀ, ਐਮਐਲਏ ਕੋਲੇ ਲਾਲ ਬੱਤੀ ਨਹੀਂ ਹੋਣੀ ਚਾਹੀਦੀ, ਉਹਦੇ ਲਈ ਰਹਿਣ ਲਈ ਇੱਕ ਕਮਰਾ ਚਾਹੀਦਾ, ਉਹਦੇ ਲਈ ਸਿਕਿਉਰਿਟੀ ਨਹੀਂ ਚਾਹੀਦੀ ਕਿਉਂਕਿ ਸਿਕਿਉਰਿਟੀ ਲੋਕਾਂ ਲਈ ਚਾਹੀਦੀ ਆ, ਉਹਦੇ ਲਈ ਕੋਈ ਇਖਤਿਆਰੀ ਫੰਡ ਨਹੀਂ ਚਾਹੀਦਾ।
ਜੀ। ਹੂੰ।
ਤੇ ਤੁਸੀਂ ਦੇਖ ਲਓ ਵੀ ਨੀਲੀ ਵੈਗਨਾਰ ਤੋਂ ਸ਼ੀਸ਼ ਮਹਿਲ ਦਾ ਸਫ਼ਰ ਕਿਵੇਂ ਕੀਤਾ।
ਜੀ।
ਦਿੱਲੀ ਦੀ ਜੈਡ ਸਿਕਿਉਰਿਟੀ ਲਈ ਹੋਈ ਆ, ਉਧਰੋਂ ਪੰਜਾਬ ਦੀ ਜੈਡ ਸਿਕਿਉਰਿਟੀ ਲਈ ਹੋਈ ਆ।
ਜੀ।
ਯਾਨੀ ਉਹ ਮਾਡਲ ਸੀ ਜਿਹੜਾ ਇਹਨਾਂ ਨੇ ਇੱਕ ਢੰਗ ਫੜ ਲਿਆ। ਮਤਲਬ ਪੰਜਾਬ ਦੇ ਵਿੱਚ ਆ ਕੇ ਦਿੱਲੀ ਮਾਡਲ ਦਿੱਲੀ ਮਾਡਲ ਦੀਆਂ ਕੂਕਾਂ ਪਾਉਣ ਲੱਗੇ ਤੇ ਕਰ ਲਓ ਫੋਨ ਦਿੱਲੀ ਜਾ ਕੇ ਦੇਖ ਲਓ ਆਹ ਹੋ ਗਿਆ।
ਹੂੰ।
ਜਦੋਂ ਦਿੱਲੀ ਜਾਂਦੇ ਸੀ ਉਦੋਂ ਕਹਿੰਦੇ ਸੀ ਇੱਥੇ ਤਾਂ ਸਾਨੂੰ ਕੰਮ ਨਹੀਂ ਕਰਦੇ, ਅਸੀਂ ਪੰਜਾਬ 'ਚ ਮਾਡਲ ਸਿਰਜ ਰਹੇ ਹਾਂ।
ਜੀ।
ਉਹ ਸਾਰੀਆਂ ਗੱਲਾਂ ਤੋਂ ਬੈਕ ਆਊਟ ਕੀਤਾ, ਲੋਕਾਂ ਦੇ ਮਨਾਂ 'ਚ ਨਿਰਾਸ਼ਾ ਸੀ। ਤੇ ਜਿਵੇਂ ਪੰਜਾਬ ਸਰਕਾਰ ਚੱਲ ਰਹੀ ਹੈ, ਜਿਵੇਂ ਪ੍ਰਸ਼ਾਸਨ ਚੱਲ ਰਿਹਾ, ਜਿਵੇਂ ਕੇਜਰੀਵਾਲ ਨੇ ਮਤਲਬ ਇਹਦੇ ਭਗਵੰਤ ਮਾਨ ਦਾ ਇੱਕ ਪੀਏ ਹਟਾਤਾ ਜੀ, ਦੂਜਾ ਹਟਾਤਾ ਜੀ, ਤੀਜਾ ਹਟਾਤਾ ਜੀ, ਇਹ ਸਾਰਾ ਚੱਕਰ ਜਿਹੜਾ ਚੱਲ ਰਿਹਾ ਸੀ ਨਾ, ਲੋਕਾਂ 'ਚ ਪ੍ਰਭਾਵ ਸੀ ਵੀ ਇਹ ਮਾਨਸਿਕ ਤੌਰ ਤੇ ਗੁਲਾਮ ਨੇ ਦਿੱਲੀ ਵਾਲਿਆਂ ਦੇ, ਇਹਨਾਂ ਨੇ ਮਨਜ਼ੂਰ ਕਰ ਲਈ ਗੁਲਾਮੀ, ਇਸੇ ਕਰਕੇ ਫੈਸਲੇ ਨੇ ਜਿਹੜੇ ਦਿੱਲੀ ਤੋਂ ਹੋ ਰਹੇ।
ਜੀ। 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 ਮਾਲੀ ਸਾਹਿਬ, ਹੁਣ ਕੇਜਰੀਵਾਲ ਆਉਂਦੇ ਦਿਨਾਂ ਦੇ ਵਿੱਚ ਕੀ ਕਰ ਸਕਦੇ ਨੇ? ਪੰਜਾਬ ਦੇ ਵਿੱਚ ਉਹਨਾਂ ਦੀ ਭੂਮਿਕਾ ਹੁਣ ਕੀ ਰਹੂਗੀ ਆਉਂਦੇ ਦਿਨਾਂ 'ਚ?
ਹਾਂ, ਮੈਂ ਉਸੇ ਗੱਲ ਤੇ ਇਸ ਕਰਕੇ ਆਉਂਦਾ ਸੀ ਵੀ ਜਦੋਂ ਦਿੱਲੀ ਤੋਂ ਬੁਰੀ ਤਰ੍ਹਾਂ ਹਾਰ ਗਿਆ, ਮਤਲਬ ਕਿਹਾ ਤਾਂ ਇਹ ਜਾਂਦਾ ਵੀ ਤਿੰਨ ਪਰਸੈਂਟ ਵੋਟਾਂ ਦਾ ਫਰਕ ਆ, ਪਰ ਜਿਹੜੀਆਂ ਸੀਟਾਂ ਚਾਲੀ ਚਾਲੀ ਹਜ਼ਾਰ ਨਾਲ ਜਿੱਤੀਆਂ ਸੀ ਉਹ ਹਾਰੀਆਂ ਨੇ ਨਾ।
ਹੂੰ। ਜੀ।
ਕੱਲਾ ਇਹ ਨਹੀਂ ਵੀ ਤਿੰਨ ਸੌ ਤੇ ਚਾਰ ਸੌ ਤੇ ਜਾਂ ਹਜ਼ਾਰ ਤੇ ਹਾਰ ਗਏ, ਜਿਹੜੀ ਪਹਿਲਾਂ ਜਿੱਤੋਂ ਕਿੰਨੀ ਘਟੀ ਉਹ ਨਹੀਂ ਕੋਈ ਗਿਣਦਾ।
ਜੀ। ਜੀ।
ਹੁਣ ਦਿੱਲੀ ਦੇ ਵਿੱਚ ਤਾਂ ਫਸ ਗਿਆ ਉਹ ਕੇਜਰੀਵਾਲ ਹੁਣ ਉਹਨੂੰ ਇੱਕ ਪ੍ਰੋਟੈਕਸ਼ਨ ਚਾਹੀਦੀ ਆ।
ਜੀ।
ਪਹਿਲਾਂ ਤਾਂ ਮੁੱਖ ਮੰਤਰੀ ਦੀ ਪ੍ਰੋਟੈਕਸ਼ਨ ਸੀ ਨਾ, ਮੁੱਖ ਮੰਤਰੀ ਦਾ ਅਹੁਦਾ ਸੀ ਜ਼ਿੰਮੇਵਾਰੀ ਉਹਨੇ ਕੋਈ ਲਈ ਨਹੀਂ ਸੀ ਇਸੇ ਕਰਕੇ ਉਹ ਕਹਿੰਦਾ ਸੀ ਮੈਂ ਕਿਤੇ ਸਾਈਨ ਨਹੀਂ ਕੀਤੇ।
ਜੀ, ਜੀ।
ਦੂਜਾ ਉਹਨੂੰ ਇਹ ਸੀ ਪੰਜਾਬ ਬਾਰੇ ਧੁੜਕੂ ਸੀ ਵੀ ਮੇਰੀ ਹਾਰ ਤੋਂ ਬਾਅਦ ਦੇਖਾਂ ਪੰਜਾਬ ਵਾਲੇ ਕਿਹੋ ਜਿਹਾ ਰਿਸਪੌਂਸ ਦਿੰਦੇ ਨੇ।
ਹੂੰ।
ਮਤਲਬ ਤੁਸੀਂ ਇਹ ਦੇਖੋ, ਤੁਸੀਂ ਧੰਨਵਾਦ ਕਰਨ ਲਈ ਮੀਟਿੰਗ ਸੱਦਦੇ ਹੋ, ਤੁਸੀਂ ਪੰਜਾਬ 'ਚ ਆ ਕੇ ਮੀਟਿੰਗ ਸੱਦੋ
ਜੀ।
ਪੰਜ ਮਿੰਟ ਦੀ ਤੁਹਾਡੀ ਮੀਟਿੰਗ ਹੋਈ, ਪੰਜ ਮਿੰਟ ਮੰਤਰੀਆਂ ਨਾਲ ਮਿਲੇ, ਤਿੰਨ ਮਿੰਟ ਸਟੇਟ ਸਕੱਤਰ ਨੇ ਲਏ, ਤਿੰਨ ਮਿੰਟ ਭਗਵੰਤ ਮਾਨ ਨੇ ਲਏ, ਤੇ ਤੁਹਾਡੇ ਚੁਰਾਨਵੇਂ ਪਚਾਨਵੇਂ ਐਮਐਲਏ ਐਮਪੀ ਆ ਜਿਹੜੇ, ਉਹ ਦੇਖੋ ਕਿੰਨੇ ਗਏ ਕਿੰਨੇ ਆਏ, ਪੰਜਾਬ ਦਾ ਕਰੋੜਾਂ ਦਾ ਖਰਚਾ ਕਰਾਤਾ
ਹੂੰ। ਜੀ।
ਤੇ ਜਿਹੜੀ ਧੰਨਵਾਦੀ ਪਾਰਟੀ ਆ ਉਹ ਵੀ ਪੰਜਾਬ ਦੇ ਸਿਰ 'ਤੇ, ਕਪੂਰਥਲਾ ਹਾਊਸ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਦਾ ਗੈਸਟ ਹਾਊਸ ਆ, ਮੁੱਖ ਮੰਤਰੀ ਦੀ ਰਿਹਾਇਸ਼ ਆ, ਉਹ ਵੀ ਉੱਥੇ ਕੀਤੀ ਕੋਈ ਇਸ ਕਰਕੇ ਇਹ ਤਾਂ ਹੈ ਵੀ ਉਹਨਾਂ ਨੇ ਉਲਾਂਭਾ ਦਿੱਤਾ ਇੱਕ ਹਿਸਾਬ ਨਾਲ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਔਰਤਾਂ ਨੂੰ ਇੱਕ ਹਜ਼ਾਰ ਜਾਂ ਬਾਅਦ ਚ ਗਿਆਰਾਂ ਸੌ ਕੀਤਾ ਸੀ ਇਹ ਜ਼ਰੂਰੀ ਆ ਕਿਉਂਕਿ ਦਿੱਲੀ 'ਚ ਜਿਹੜਾ ਉਹਨੇ ਜਾਦੂ ਚਲਾਇਆ ਸੀ ਵੀ ਇੱਕੀ ਸੌ ਦੇਵਾਂਗੇ ਹਰ ਇੱਕ ਔਰਤ ਨੂੰ, ਉੱਥੇ ਪੰਜਾਬ ਵਾਲੇ ਫਸ ਗਿਆ ਵੀ ਉੱਥੇ ਤਾਂ ਤਿੰਨ ਸਾਲ ਹੋ ਗਏ ਤੁਸੀਂ ਦਿੱਤਾ ਨਹੀਂ, ਇੱਥੇ ਤੁਹਾਡੇ ਤੇ ਭਰੋਸਾ ਕਿਵੇਂ ਕੀਤਾ ਜਾ ਸਕਦਾ?
ਜੀ। ਜੀ, ਜੀ।
ਸੋ ਉਹਨੇ ਇੱਕ ਹਿਸਾਬ ਨਾਲ ਹੌਸਲਾ ਦਿੱਤਾ, ਕਿਉਂਕਿ ਪੰਜਾਬ ਦੇ ਵਿੱਚ ਨਿਰਾਸ਼ਾ ਬਹੁਤ ਛਾ ਗਈ ਸੀ ਵੀ ਜੇ ਦਿੱਲੀ ਦਾ ਧੁਰ ਹੀ ਪੱਟਿਆ ਗਿਆ ਤਾਂ ਫਿਰ ਇੱਥੇ ਕੀ ਬਣੂ ਸਾਡਾ, ਕਿਉਂਕਿ ਵਾਅਦੇ ਬਹੁਤ ਕਰਦਾ ਸੀ, ਦਾਅਵੇ ਕੇਜਰੀਵਾਲ ਵੀ ਮੋਦੀ ਤਾਂ ਹਰਾ ਨਹੀਂ ਸਕਦਾ ਜੀ ਮੈਨੂੰ, ਸਾਰੀ ਉਮਰ ਨਹੀਂ ਹਰਾ ਸਕਦਾ, ਸਿਰਫ ਮੋਦੀ ਤੇ ਡਰਦਾ ਜੀ, ਆਪਣਾ ਕੇਜਰੀਵਾਲ ਤੇ ਮੋਦੀ ਡਰਦਾ।
ਹੂੰ। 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 ਹੂੰ।
ਉਹੀ ਆ ਪ੍ਰਧਾਨ ਮੰਤਰੀ ਦਾ ਚਿਹਰਾ, ਉਹ ਸਾਰੇ ਕਾਸੇ ਦਾ ਸ਼ੀਸ਼ ਮਹਿਲ ਢਹਿ ਗਿਆ, ਤਾਸ਼ ਦੇ ਪੱਤੇ ਵਾਂਗੂ ਡਿੱਗ ਗਿਆ ਸਾਰਾ ਜੋ ਬਚਨ ਸੀ। ਸੋ ਇਸ ਕਰਕੇ ਹੁਣ ਉਹ ਹੁਣ ਉੱਥੋਂ ਭਗਵੰਤ ਮਾਨ ਇਹ ਕਹਿ ਕੇ ਤੁਰਿਆ ਵੀ ਅਸੀਂ ਦਿੱਲੀ ਤੋਂ ਸਿੱਖਿਆ ਲੈ ਕੇ ਪੰਜਾਬ ਦਾ ਮਾਡਲ ਸਿਰਜਾਂਗੇ।
ਜੀ। ਜੀ
ਤਿੰਨ ਸਾਲ ਚ ਨਹੀਂ ਜਿਹੜਾ ਸਿਰਜਿਆ ਗਿਆ, ਹੁਣ ਦੋ ਸਾਲ ਰਹਿ ਗਏ, ਕੰਮ ਵਾਲਾ ਤਾਂ ਇੱਕ ਸਾਲ ਰਹਿ ਗਿਆ, ਹੁਣ ਕਿਹੜਾ ਮਾਡਲ ਸਿਰਜ ਜੋਗੇ ਤੁਸੀਂ?
ਹੂੰ। ਹੂੰ। ਹੂੰ।
ਦਿੱਲੀ ਵਾਲਾ ਦਿੱਲੀ 'ਚ ਵੀ ਮਾਡਲ ਢਹਿ ਗਿਆ, ਜਿਹੜਾ ਦਿੱਲੀ ਵਾਲਾ ਮਾਡਲ ਪੰਜਾਬ 'ਚ ਲਾਗੂ ਕੀਤਾ ਸੀ ਸਿਹਤ ਦੇ ਵਿੱਚ, ਸਿੱਖਿਆ 'ਚ, ਉਹ ਵੀ ਢਹਿ ਗਿਆ।
ਹੂੰ। ਹੂੰ।
ਹਾਂ, ਮਤਲਬ ਜਿਹੜਾ ਦਿੱਲੀ ਦਾ ਮਾਡਲ ਇਹਨਾਂ ਨੇ ਜ਼ੋਰ ਨਾਲ ਪ੍ਰਚਾਰਿਆ ਸੀ ਨਾ ਸਿਹਤ ਤੇ ਸਿੱਖਿਆ ਦਾ, ਮੁਫਤ ਸਹੂਲਤਾਂ ਦਾ, ਮੁਫਤ ਸਹੂਲਤਾਂ ਸਿਰਫ ਇੱਕੇ ਦਿੱਤੀ ਹੈ ਨਾ, ਛੇ ਸੌ ਯੂਨਿਟ ਬਿਜਲੀ ਦੀ, ਉਹਨੇ ਦਿਵਾਲਾ ਕੱਢ ਰਿਹਾ ਰੱਖਿਆ ਪੀਸੀਪੀ ਪੀਸੀ ਆਪਣਾ ਬਿਜਲੀ ਬੋਰਡ ਦੀ ਕਾਰਪੋਰੇਸ਼ਨ ਦਾ।
ਜੀ। ਜੀ ਜੀ। ਜੀ। ਜੀ।
ਔਰਤਾਂ ਨੂੰ ਪੈਸੇ ਦੇਣ ਲਈ ਕੋਈ ਹੈ ਨਹੀਂ ਕੋਲੇ,
ਜੀ।
ਤੇ ਜਿਹੜੇ ਬੋਰਡ ਲਾਏ ਸੀ ਵੱਡੇ ਵੱਡੇ ਆਮ ਆਦਮੀ ਕਲੀਨਿਕ, ਉਹਦੇ ਉਹਨੇ ਉਹਦੇ ਨਾਲ ਗ੍ਰਾਂਟਾਂ ਰੁਕ ਗਈਆਂ, ਉਹ ਉਹ ਬਦਲਣਾ ਪੈ ਗਿਆ।
ਹੂੰ। ਹੂੰ।
ਸਕੂਲਾਂ ਦੇ ਪ੍ਰਿੰਸੀਪਲ ਹੈ ਨਹੀਂ, ਤੇ ਅਸੀਂ ਅਸੀਂ ਭੇਜ ਰਹੇ ਹਾਂ ਜੀ ਪ੍ਰਿੰਸੀਪਲਾਂ ਨੂੰ ਸਿੰਗਾਪੁਰ ਭੇਜ ਰਹੇ ਹਾਂ ਜੀ, ਉੱਥੇ ਨੀਦਰਲੈਂਡ ਫਿਨਲੈਂਡ ਭੇਜ ਰਹੇ ਹਾਂ ਜੀ।
ਸੋ ਇਸ ਕਰਕੇ ਘੋਰੜੂ ਬੋਲਿਆ ਪਿਆ ਪੰਜਾਬ ਦੇ ਵਿੱਚ, ਇੱਥੇ ਹੁਣ ਇਹ ਕਿਹੜਾ ਮਾਡਲ ਸਿਰਜ ਲੈਣਗੇ?
ਜੀ। ਹੂੰ।
ਉਹਦੇ ਵਿੱਚ ਹੀ ਫਿਰ ਇਹ ਗੱਲ ਨਿਕਲਦੀ ਹੈ ਕੇਜਰੀਵਾਲ ਦੀ ਵੀ ਪੰਜਾਬ ਦੇ ਵਿੱਚ ਉਹ ਤਬਦੀਲੀਆਂ ਕਰੂ। ਜਿਹੜਾ ਮੰਤਰੀਆਂ ਨਾਲ ਕੱਲਿਆਂ ਨਾਲ ਵੱਖਰੀ ਮੀਟਿੰਗ ਕੀਤੀ, ਉਸ ਤੋਂ ਬਾਅਦ ਸ਼ਾਮ ਨੂੰ ਚਾਰ ਵਜੇ ਅੱਡ ਅਮਨ ਅਰੋੜਾ ਨਾਲ ਮੀਟਿੰਗ ਕੀਤੀ ਇਕੱਲੇ ਨਾਲ।
ਹੂੰ। ਹੂੰ।
ਸੋ ਇਹ ਧੁੜਕੂ ਆ, ਇਹ ਧੁੜਕੂ ਭਗਵੰਤ ਮਾਨ ਨੂੰ ਵੀ ਦਿਖਾਈ ਦਿੰਦਾ, ਜਿਹਦੇ ਕਰਕੇ ਉਹਦੇ ਜਿਵੇਂ ਕਹਿੰਦੇ ਹੁੰਦੇ ਜ਼ੁਬਾਨ ਥਥਲਾ ਰਹੀ ਸੀ, ਚਿਹਰੇ ਤੇ ਸਿੱਕਰੀ ਜੰਮੀ ਹੋਈ ਸੀ ਬੁੱਲਾਂ ਤੇ, ਉਹ ਸਾਹਮਣੇ ਤੁਹਾਡੇ ਜੀ।
ਹੂੰ। ਹੂੰ। ਜੀ। ਮਾਲੀ ਸਾਹਿਬ, ਖਬਰਾਂ ਇਹ ਵੀ ਨੇ ਕਿ ਹਰਭਜਨ ਸਿੰਘ ਜੋ ਆਮ ਆਦਮੀ ਪਾਰਟੀ ਦੇ ਐਮਪੀ ਨੇ ਤੇ ਕੇਜਰੀਵਾਲ ਦੇ ਨਾਲ ਉਹਨਾਂ ਦੀ ਬਹਿਸ ਹੋਈ ਹੈ।
ਦੇਖੋ ਜੀ, ਇਹ ਗੱਲ ਪਹਿਲਾਂ ਵੀ ਤੁਰੀ ਸੀ, ਸਵਾਤੀ ਮਾਲੀਵਾਲ ਵਾਲੀ ਮੈਂ ਗੱਲ ਤੁਹਾਡੇ ਨਾਲ ਕੀਤੀ ਆ।
ਹੂੰ। ਹੂੰ।
ਇਹਨਾਂ ਨੇ ਜਦੋਂ ਪਹਿਲੀ ਮੀਟਿੰਗ ਸੱਦੀ ਨਾ ਪੰਜਾਬ 'ਚ, ਬੜਾ ਦਬਕੇ ਮਾਰੇ ਵਿਧਾਇਕਾਂ ਨੂੰ, ਕਾਨੂੰਨ ਨਹੀਂ ਹੱਥ 'ਚ ਲੈਣਾ, ਆਈ ਨਹੀਂ ਕਰਨਾ, ਕੋਈ ਨਜਾਇਜ਼ ਸਿਫਾਰਸ਼ ਨਹੀਂ ਕਰਨੀ, ਸਾਰੇ ਕਿਸੇ ਅਫਸਰ ਨੂੰ ਆਏ ਨਹੀਂ ਕਰਨਾ।
ਹੂੰ। ਹੂੰ। ਹੂੰ।
ਦਬਕਾ ਮਾਰ ਕੇ ਸੱਤ ਸੀਟਾਂ ਲੁੱਟ ਲਈਆਂ ਰਾਜ ਸਭਾ ਦੀਆਂ।
ਠੀਕ ਹੈ।
ਇੱਕ ਤਾਂ ਸੀਟਾਂ ਲੁੱਟੀਆਂ, ਇੱਕ ਜਿਨ੍ਹਾਂ ਨੂੰ ਸੀਟਾਂ ਦਿੱਤੀਆਂ ਉਹਨਾਂ ਤੋਂ ਕਰੋੜਾਂ ਰੁਪਏ ਲੁੱਟੇ।
ਹੂੰ।
ਹੁਣ ਤਾਂ ਆ ਗਿਆ ਨਾ, ਇੱਕ ਤਾਂ ਹੁਣ ਰਿਕਾਰਡ ਆ ਗਿਆ ਮਨੀਸ਼ ਸਿਸੋਦੀਏ ਦਾ ਵੀ ਬਿਨਾਂ ਵਿਆਜ ਮੇਰੇ ਮੁੰਡੇ ਦੀ ਪੜ੍ਹਾਈ ਲਈ ਪਚਾਸੀ ਲੱਖ ਲਿਆ ਮੈਂ ਲਵਲੀ ਵਾਲੇ ਤੋਂ, ਤੇ ਪੰਜਾਹ ਜਾਂ ਛਪੰਜਾ ਲੱਖ ਲਿਆ ਮੈਂ ਆਪਣੇ ਲੁਧਿਆਣੇ ਵਾਲੇ ਤੋਂ।
ਹੂੰ। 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 ਹੂੰ।
ਇੱਕ ਨੰਬਰ 'ਚ ਵੀ ਸ਼ੋਅ ਹੋ ਗਿਆ ਇਹ ਸਾਰਾ ਕੁਝ।
ਜੀ।
ਉਸ ਤੋਂ ਬਾਅਦ ਸਾਰਿਆਂ ਦੀਆਂ ਕੋਠੀਆਂ ਦੱਬੀ ਬੈਠੇ ਨੇ ਉੱਥੇ।
ਜੀ। ਹੂੰ।
ਹੁਣ ਕੋਠੀ ਇਹਨਾਂ ਨੂੰ ਭਗਵੰਤ ਹਰਭਜਨ ਦੀ ਵੀ ਕੋਠੀ ਇਹਨਾਂ ਕੋਲ ਹੀ ਹੈ।
ਹੂੰ।
ਹੁਣ ਇਹਨਾਂ ਤੋਂ ਰਾਜ ਸਭਾ ਸੀ, ਕਿਉਂਕਿ ਇਹ ਭਾਲਦਾ ਪ੍ਰੋਟੈਕਸ਼ਨ, ਇਸ ਕਰਕੇ ਰਾਜ ਸਭਾ ਮੈਂਬਰ ਬਣਨਾ ਚਾਹੁੰਦਾ।
ਜੀ। ਹੂੰ।
ਇਹ ਸੰਭਵ ਆ ਵੀ ਭੱਜੀ ਨੂੰ ਕਿਹਾ ਹੋਵੇ, ਪਰ ਜੇ ਸਵਾਤੀ ਮਾਲੀਵਾਲ ਨੇ ਉਹਨਾਂ ਵੇਲਿਆਂ 'ਚ ਨਹੀਂ ਛੱਡੀ ਜੇ ਇਹਨੂੰ ਰਾਜ ਸਭਾ, ਤੇ ਹੁਣ ਇਹਦੇ ਲਈ ਕਿਹੜਾ ਛੱਡ ਦੂ ਰਾਜ ਸਭਾ, ਜਦੋਂ ਅਗਲੇ ਨੇ ਖਰੀਦੀਆਂ ਹੋਈਆਂ ਨੇ ਸੀਟਾਂ।
ਹੂੰ। ਹੂੰ। ਜੀ। ਹੂੰ।
ਸੋ ਇਹ ਗੱਲ ਸੁਣੀ ਆ ਵੀ ਤੂੰ ਤੂੰ ਮੈਂ ਮੈਂ ਹੋਈ ਆ, ਪਰ ਦੇਖੋ ਕਨਫਰਮ ਨਹੀਂ ਕਹਿ ਸਕਦੇ ਆਪਾਂ, ਪਰ ਉਹਦੀ ਜਿਹੜੀ ਨੀਤ ਆ ਨਾ, ਕਿਉਂਕਿ ਜਿੰਨਾ ਉਹ ਕਮੀਨਾ, ਜਿੰਨਾ ਘਟੀਆ, ਜਿੰਨਾ ਬਦਲਾਖੋਰ ਆ, ਜਿੰਨਾ ਬਦਜ਼ਬਾਨ ਆ, ਤੇ ਜਿੰਨਾ ਛਲੇਡੇ ਦੀ ਸਿਆਸਤ ਕਹਿੰਦਾ, ਕਿਸੇ ਗੱਲ ਦੀ ਜਵਾਬਦੇਹੀ ਨਹੀਂ।
ਜੀ। ਹੂੰ। ਜੀ।
ਅੱਜ ਕੁਛ ਕਹਿੰਦਾ, ਕੱਲ ਕੁਛ ਕਹਿੰਦਾ, ਪਰਸੋਂ ਕੁਛ ਕਹਿੰਦਾ, ਕੁਛ ਵੀ ਕਰ ਸਕਦਾ ਜੀ, ਉਹ ਤੇ ਭਰੋਸਾ ਤਾਂ ਕੀਤਾ ਨਹੀਂ ਜਾ ਸਕਦਾ।
ਜੀ।
ਚੱਲ ਉਹ ਜ਼ਰੂਰ ਚੱਲੂ, ਕਿਉਂਕਿ ਚਲਾਕ ਸਿਆਣਾ, ਸਿਆਣਾ ਉੱਤੋਂ ਚਲਾਕ ਆ, ਬੇਈਮਾਨ ਆ।
ਜੀ। ਹੂੰ। ਹੂੰ।
ਇਸ ਕਰਕੇ ਹੁਣ ਉਹਦੇ ਖਾਤਰ ਪੰਜਾਬ ਹੀ ਰਹਿ ਗਿਆ। ਪੰਜਾਬ ਉਹਦੇ ਲਈ ਸੋਨੇ ਦੀ ਖਾਣ ਆ।
ਹੂੰ।
ਪੰਜਾਬ ਦੇ ਆਸਰੇ ਉਹਨੇ ਸਾਰੇ ਮੁਲਕ ਦੇ ਵਿੱਚ ਆਮ ਆਦਮੀ ਪਾਰਟੀ ਦੀ ਪ੍ਰਚਾਰ ਘੁਮਾਇਆ ਨਾ ਜੀ, ਕਿਉਂਕਿ ਉੱਥੇ ਤਾਂ ਐਲਜੀ ਦਾ ਕੁੰਡਾ ਖਰਚ ਨਹੀਂ ਸਕਦਾ।
ਜੀ। ਜੀ।
ਦਿੱਲੀ ਦੇ ਵਿੱਚੋਂ ਯੋਗਾ ਪਾਠਸ਼ਾਲਾ ਵਾਲੇ ਵਿਹਲੇ ਕੀਤੇ, ਆ ਕੇ ਪੰਜਾਬ 'ਚ ਸੀਐਮ ਦੀ ਪਾਠਸ਼ਾਲਾ ਖੋਲ ਲਈ।
ਹੂੰ।
ਸੋ ਇਹ ਇਸ ਕਰਕੇ ਹੁਣ ਉਹਦੀ ਸਾਰੀ ਅੱਖ ਪੰਜਾਬ ਤੇ ਆ ਵੀ ਜੇ ਪੰਜਾਬ ਬਚੇ ਤਾਂ ਸਾਡੀ ਗੱਲ ਗਾਹਾਂ ਤੁਰ ਸਕਦੀ ਆ।
ਜੀ।
ਇਹ ਉਹਨੂੰ ਪੱਕੀ ਪਤਾ ਵੀ ਜਿਹੜੇ ਹਿਸਾਬ ਨਾਲ ਪੰਜਾਬ ਸਰਕਾਰ ਚੱਲ ਰਹੀ ਹੈ, ਪੰਜਾਬ ਬਚਦਾ ਨਹੀਂ।
ਹੂੰ। ਜੀ।
ਕਿਉਂਕਿ ਭਗਵੰਤ ਮਾਨ ਬੜੇ ਨਾਅਰੇ ਮਾਰਦਾ ਸੀ।
ਹੂੰ
ਪਹਿਲੀ ਵਾਰ ਚੋਣ ਲੜੀ ਪੰਜਾਬ 'ਚ, ਪਹਿਲੀ ਵਾਰ ਇਹ ਵਿਰੋਧੀ ਪਾਰਟੀ, ਭਾਰਤ 'ਚ ਸਭ ਤੋਂ ਤੇਜ਼ੀ ਨਾਲ ਨੈਸ਼ਨਲ ਪਾਰਟੀ ਬਣਨ ਦਾ ਰਿਕਾਰਡ ਬਣਾਉਣ ਵਾਲੀ ਆਮ ਆਦਮੀ ਪਾਰਟੀ। ਮੈਂ ਕਿਹਾ ਮੁਲਕ ਦੇ ਵਿੱਚ ਸਭ ਤੋਂ ਰਿਕਾਰਡ ਜ਼ਮਾਨਤਾਂ ਜ਼ਬਤ ਦਾ ਬਣਾਉਣ ਵਾਲੀ ਆਮ ਆਦਮੀ ਪਾਰਟੀ ਤੇ ਸਭ ਤੋਂ ਛੇਤੀ ਖਤਮ ਹੋਣ ਵਾਲੀ ਇਹ ਆਮ ਆਦਮੀ ਪਾਰਟੀ ਬਣੂ। ਇਹਦਾ ਹੁਣ ਕੋਈ ਭਵਿੱਖ ਹੈ ਨਹੀਂ ਜੀ, ਨਾ ਪੰਜਾਬ ਦੇ ਵਿੱਚ ਨਾ ਮੁਲਕ ਦੇ ਵਿੱਚ, ਆਪਾਂ ਵੇਖ ਲਿਆ।
ਧੰਨਵਾਦ ਸਾਹਿਬ, ਮਾਲੀ ਸਾਹਿਬ, ਸਮਾਂ ਦੇਣ ਦੇ ਲਈ।